ਹੁਣ ਪੱਪੂ ਗੋਰੇ ਨੂੰ ਪਿੰਡ ਵਾਲੇ ਛਡਾ ਲਿਆਏ। ਹੁਣ ਪੁਲਿਸ ਦਾ ਰੋਜ਼ ਕੰਮ ਬਣ ਗਿਆ। ਇੱਕ ਦਿਨ ਭਾਈ ਪੱਪੂ ਗੋਰਾ ਕੋਠੇ ਤੇ ਬੈਠਾ, ਕੋਠੇ ਤੋਂ ਬੈਠੇ ਨੂੰ ਉਹਨੇ ਪਿੰਡ ਵੱਲ ਨੂੰ ਪੁਲਿਸ ਦੀਆਂ ਜਿਪਸੀਆਂ ਮੁੜਦੀਆਂ ਵੇਖੀਆਂ। ਭਾਈ ਪੱਪੂ ਗੋਰਾ ਭੱਜ ਕੇ ਕੋਠੇ ਤੋਂ ਥੱਲੇ ਉਤਰਿਆ। ਥੱਲੇ ਉਤਰਿਆ ਤੇ ਅੱਗੇ ਉਹਦਾ ਬਾਪੂ ਖਲੋਤਾ ਸੀ। ਆਵਾਜ਼ ਮਾਰ ਕੇ ਕਹਿੰਦਾ, ਬਾਪੂ, ਪੁਲਿਸ ਆ ਗਈ ਆ। ਮੇਰੇ ਕੋਲੋਂ ਤੇਰੀ ਚਿੱਟੀ ਦਾੜ੍ਹੀ 'ਚ ਰੋਜ਼ ਥੁੱਕ ਪੈਂਦਾ ਨਹੀਂ ਵੇਖਿਆ ਜਾਂਦਾ। ਮੇਰੇ ਕੋਲੋਂ ਮਾਂ ਦੀ ਚਿੱਟੀ ਚੁੰਨੀ ਭੁੰਜੇ ਰੁਲਦੀ ਨਹੀਂ ਵੇਖੀ ਜਾਂਦੀ। ਇਹ ਰੋਜ਼ ਕੁੱਟਦੇ ਆ, ਮਾਰ ਇਹਨਾਂ ਮੈਨੂੰ ਦੇਣਾ ਵਾ, ਅੱਜ ਮਾਰ ਦੇਣ, 10 ਦਿਨਾਂ ਨੂੰ ਮਾਰ ਦੇਣਾ। ਬਾਪੂ, ਹੁਣ ਤੇਰਾ ਪੁੱਤ ਹੋਰ ਕਿਸੇ ਰਾਹ ਤੇ ਪੈਣ ਲੱਗਾ ਈ। ਹੁਣ ਕੁੱਟ ਖਾ ਕੇ ਨਹੀਂ ਮਰਨਾ, ਹੁਣ ਇੱਕ ਦੋ ਮਾਰ ਕੇ ਮਰਨਾ ਵਾ ਤੇ ਕੌਮ ਵਾਸਤੇ ਕੁਝ ਕਰਕੇ ਤੇ ਫੇਰ ਦੁਨੀਆ ਤੋਂ ਜਾਣਾ। ਭਾਈ ਪੱਪੂ ਗੋਰਾ ਖਾੜਕੂ ਬਣ ਗਿਆ, ਖਾਲਿਸਤਾਨ ਲਿਬਰੇਸ਼ਨ ਫੋਰਸ ਦਾ ਕਮਾਂਡਰ ਵੀ ਬਣਿਆ। ਭਾਈ ਪੱਪੂ ਗੋਰੇ ਦਾ ਨਾਂ ਉਸ ਏਰੀਏ ਦੇ ਵਿੱਚ ਲੋਕੀ ਅੱਜ ਵੀ ਬੜੇ ਸਤਿਕਾਰ ਨਾਲ ਲੈਂਦੇ ਆ। ਸਿਆਣੇ ਬੈਠੇ ਹੋ, ਅੱਜ ਵੀ ਉਸ ਏਰੀਏ 'ਚ ਦੋ ਬੰਦਿਆਂ ਨੂੰ ਲੋਕੀ ਬੜਾ ਪਿਆਰ ਕਰਦੇ ਆ। ਇੱਕ ਬਾਬਾ ਜੁਗਰਾਜ ਸਿੰਘ ਤੂਫਾਨ, ਜਿਹਦੇ ਸੰਸਕਾਰ ਉੱਤੇ 5 ਲੱਖ ਦਾ ਇਕੱਠ ਹੋਇਆ ਸੀ, ਤੇ ਦੂਜਾ ਵਾ ਭਾਈ ਸੁਖਵਿੰਦਰ ਸਿੰਘ ਪੱਪੂ ਗੋਰਾ। ਇਹਨਾਂ ਦੋਵਾਂ ਨੂੰ ਲੋਕੀ ਹਿੰਦੂ ਵੀ ਮੰਨਦੇ ਆ, ਅੱਜ ਦੀ ਡੇਟ 'ਚ ਮੁਸਲਮਾਨ ਵੀ ਪਿਆਰ ਕਰਦੇ ਆ। ਭਾਈ ਸੁਖਵਿੰਦਰ ਸਿੰਘ ਪੱਪੂ ਗੋਰਾ ਇੱਕ ਨੰਬਰ ਦਾ ਖਾੜਕੂ ਬਣਿਆ। ਮਹੀਨਾ ਚੱਲਦਾ ਸੀ ਜਨਵਰੀ ਦਾ, ਜਨਵਰੀ 1992। ਭਾਈ ਪੱਪੂ ਗੋਰੇ ਦਾ ਕਿਤੇ ਮੁਕਾਬਲਾ ਹੋਇਆ, ਇਹਦੇ ਨਾਲ ਦੋ ਬੰਦੇ ਹੋਰ ਆ। ਇੱਕ ਦਾ ਨਾਂ ਭਾਈ ਦਲਜੀਤ ਸਿੰਘ, ਇੱਕ ਦਾ ਨਾਮ ਆ ਭਾਈ ਪ੍ਰੇਮ ਸਿੰਘ। ਉਹ ਵੀ ਇਹਦੇ ਨਾਲ ਕਮਾਦ ਵਿੱਚ ਬੈਠੇ ਨੇ। 5 ਦਿਨ ਕਮਾਦ 'ਚ ਬਹਿ ਕੇ ਗੰਨੇ ਚੂਪ ਕੇ ਗੁਜ਼ਾਰਾ ਕੀਤਾ ਤੇ ਬੈਠਿਆਂ ਬੈਠਿਆਂ ਭਾਈ ਦਲਜੀਤ ਸਿੰਘ ਭਾਈ ਪੱਪੂ ਗੋਰੇ ਨੂੰ ਕਹਿੰਦਾ, ਜਥੇਦਾਰਾ, ਜਿੱਥੇ ਜਾਂਦੇ ਆ CID ਪਹੁੰਚ ਜਾਂਦੀ ਆ, ਜਿੱਥੇ ਜਾਂਦੇ ਆ CRP ਪਹਿਲਾਂ ਪਹੁੰਚੀ ਹੁੰਦੀ ਆ, ਐਂ ਜਾਪਦਾ ਵਾ ਸਾਡੇ ਮਗਰ ਕੋਈ ਨਾ ਕੋਈ ਟਾਊਟ ਲੱਗਾ ਵਾ। ਭਾਈ ਪੱਪੂ ਗੋਰਾ ਕਹਿੰਦਾ, ਕੋਈ ਨਹੀਂ, ਮਾਹੌਲ ਠੰਡਾ ਹੋ ਲੈਣ ਦੋ, ਟਾਊਟ ਬੰਦੇ ਦੀ ਵੀ ਸਿਧਾਈ ਚੰਗੀ ਤਰ੍ਹਾਂ ਕਰਾਂਗੇ। ਤੇ ਬੈਠਿਆਂ ਬੈਠਿਆਂ ਭਾਈ ਪੱਪੂ ਗੋਰਾ ਕਹਿੰਦਾ, ਨੌਜਵਾਨੋ, ਮਾਂ ਨੂੰ ਮਿਲੇ ਨੂੰ ਬੜਾ ਚਿਰ ਹੋ ਗਿਆ ਵਾ, ਮੇਰਾ ਜੀ ਕਰਦਾ ਅੱਜ ਰਾਤ ਆਪਾਂ ਮਾਂ ਨੂੰ ਜ਼ਰੂਰ ਮਿਲ ਕੇ ਆਈਏ। ਦਿਨ ਸੀ 26 ਜਨਵਰੀ 1992 ਦਾ। ਤਿੰਨ ਖਾੜਕੂ ਕਮਾਦ ਵਿੱਚੋਂ ਨਿਕਲੇ ਤੇ ਵੱਟੇ ਵੱਟ ਤੁਰਦਿਆਂ ਪਿੰਡ ਢਡਿਆਲੇ ਆ ਗਏ। ਜਦੋਂ ਪਿੰਡ ਢਡਿਆਲੇ ਆ ਕੇ ਇਹਨਾਂ ਨੇ ਦਰਵਾਜ਼ਾ ਖੜਕਾਇਆ ਤੇ ਅਗਲੇ ਬੰਨਿਓਂ ਭਾਈ ਪੱਪੂ ਗੋਰੇ ਦੀ ਮਾਂ ਨੇ ਬੂਹਾ ਖੋਲ੍ਹਿਆ। ਇਸ ਮਾਂ ਦੇ ਦਰਸ਼ਨ ਮੈਂ ਕੀਤੇ ਆ।
ਜਿੱਦਾਂ ਤੁਸੀਂ ਬੈਠੇ ਹੋ ਨਾ, ਏਦਾਂ ਹੀ ਇਹ ਮਾਂ ਸਾਹਮਣੇ ਬੈਠੀ ਸੀ ਤੇ ਮੈਨੂੰ ਦੋ ਵਾਰੀ ਭਾਈ ਪੱਪੂ ਗੋਰੇ ਦੀ ਮਾਂ ਦੇ ਸਾਹਮਣੇ ਭਾਈ ਪੱਪੂ ਗੋਰੇ ਦਾ ਇਤਿਹਾਸ ਕਹਿਣ ਦਾ ਮੌਕਾ ਮਿਲਿਆ ਤੇ ਮੈਂ ਬੜਾ ਵੇਖ ਕੇ ਹੈਰਾਨ ਸਾਂ। ਲੱਕ ਭਾਵੇਂ ਮਾਂ ਦਾ ਕੁੱਬਾ ਹੈ, ਸਰੀਰ ਭਾਵੇਂ ਬੁੱਢਾ ਹੈ, ਪਰ ਜਦੋਂ ਜਦੋਂ ਉਹਦੇ ਪੁੱਤ ਦਾ ਜ਼ਿਕਰ ਆਉਂਦਾ ਸੀ ਨਾ, ਉਹਦਾ ਚਿਹਰਾ ਐ ਜਗਮਗਾ ਉੱਠਦਾ ਸੀ। ਉਹ ਕਿੰਨੀ ਕਰਮਾਂ ਵਾਲੀ ਹੋਊਗੀ ਜਿਹਦੇ ਜਿਉਂਦੇ ਜੀ ਲੋਕੀ ਉਹਦੇ ਪੁੱਤ ਦੀਆਂ ਵਾਰਾਂ ਗਾਉਂਦੇ ਨੇ, ਤੇ ਵਾਰਾਂ ਉਹਨਾਂ ਦੀਆਂ ਗਾਈਆਂ ਜਾਂਦੀਆਂ ਜਿਨ੍ਹਾਂ ਦੇਸ਼ ਤੇ ਕੌਮ ਵਾਸਤੇ ਕੁਝ ਨਾ ਕੁਝ ਕੀਤਾ ਹੁੰਦਾ ਹੈ। ਹੁਣ ਭਾਈ ਪੱਪੂ ਗੋਰਾ ਪਹੁੰਚਿਆ ਘਰ, ਮਾਂ ਨੂੰ ਮਿਲੇ, ਮਾਂ ਨੇ ਅੰਦਰ ਲੰਘਾ ਲਿਆ, ਜਲ ਪਾਣੀ ਛਕਾਉਣ ਲੱਗੀ ਤੇ ਭਾਈ ਪੱਪੂ ਗੋਰਾ ਕਹਿੰਦਾ, ਮਾਂ, ਪ੍ਰਸ਼ਾਦਾ ਨਹੀਂ ਛਕਣਾ, 5 ਦਿਨ ਹੋ ਗਏ ਆ ਕਮਾਦ 'ਚ ਬਹਿ ਕੇ ਗੰਨੇ ਚੂਪ ਕੇ ਗੁਜ਼ਾਰਾ ਕੀਤਾ ਹੈ। ਪਰ ਅੱਗ ਬਾਲੀ, ਲੋਕਾਂ ਨੇ ਕੰਧਾਂ ਉੱਤੋਂ ਦੀ ਵਿੜਕਾਂ ਲੈਣੀਆਂ ਵੀ ਇੱਧਰ ਕੌਣ ਆ ਗਿਆ ਅੱਧੀ ਰਾਤ, ਜੇ ਦੁੱਧ ਹੈਗਾ ਤੇ ਛਕਾ ਦੇ। ਮਾਂ ਨੇ ਦੁੱਧ ਛਕਾ ਦਿੱਤਾ ਤੇ ਭਾਈ ਪੱਪੂ ਗੋਰਾ ਮੱਥਾ ਟੇਕ ਕੇ ਮਾਂ ਨੂੰ ਤੇ ਘਰੋਂ ਬਾਹਰ ਨਿਕਲਣ ਲੱਗਾ ਤੇ ਮਾਂ ਨੇ ਸਿਰ ਤੇ ਹੱਥ ਰੱਖ ਕੇ ਆਖਿਆ, ਪੁੱਤ ਜਿਉਂਦਾ ਰਹੋ। ਤੇ ਭਾਈ ਪੱਪੂ ਗੋਰੇ ਨੇ ਹੱਸ ਕੇ ਆਖਿਆ, ਮਾਂ, ਅਸ਼ੀਰਵਾਦ ਉਹ ਦੇ ਜਿਹੜੀ ਨਾਲ ਨਿਭਣੀ ਆ। ਮਾਂ ਕਹਿੰਦੀ, ਕਿਉਂ? ਤੇ ਭਾਈ ਪੱਪੂ ਗੋਰਾ ਕਹਿੰਦਾ, ਜੀਂਦਾ ਤੇ ਕਿਸੇ ਨੇ ਵੀ ਨਹੀਂ ਰਹਿਣਾ, ਨਾ ਤੇਰੀ ਇੱਟ ਪੱਕੀ ਆ, ਨਾ ਮੇਰੀ ਇੱਟ ਪੱਕੀ ਆ, ਅਸ਼ੀਰਵਾਦ ਦੇ ਤੇਰਾ ਪੁੱਤ ਸ਼ਹੀਦ ਹੋਵੇ। ਇੰਨੀ ਕਹਿ ਕੇ ਤਿੰਨੇ ਖਾੜਕੂ ਪਿੰਡ ਢਡਿਆਲੇ ਤੋਂ ਬਾਹਰ ਨਿਕਲੇ ਤੇ ਵੱਟੇ ਵੱਟ ਤੁਰੇ ਜਾਂਦੇ ਆ। ਅਗਲੇ ਬੰਨੇ ਸਾਹਮਣੇ ਇੱਕ ਪਿੰਡ ਪੈਂਦਾ ਵਾ, ਪਿੰਡ ਦਾ ਨਾਮ ਆ ਕਰਨਾਮਾ, ਕਰਨਾਮਾ ਨਜ਼ਾਰਾ ਇਕੱਠਾ ਉਹਦਾ ਨਾਮ ਆ। ਵੱਟੇ ਵੱਟ ਤੁਰੇ ਜਾਂਦੇ ਆ ਪਿੰਡ ਢਡਿਆਲੇ ਤੋਂ ਕਰਨਾਮੇ ਵੱਲ ਨੂੰ। 12 ਵਜੇ ਤੋਂ ਬਾਅਦ ਆ ਤਰੀਕ ਬਦਲ ਗਈ, 27 ਜਨਵਰੀ ਚੜ੍ਹ ਗਈ। 27 ਜਨਵਰੀ 1992, ਅੱਧੀ ਰਾਤ ਦਾ ਵਕਤ ਆ ਤੇ ਤੁਰੇ ਜਾਂਦੇ ਤਿੰਨੇ ਖਾੜਕੂ ਆਪਣੇ ਦਿਲ ਅੰਦਰ ਜੋ ਕੁਝ ਸੋਚਦੇ ਆ, ਜੋ ਵਿਚਾਰਾਂ ਕਰਦੇ ਆ, ਜੋ ਉਹਨਾਂ ਦੇ ਮਨ ਦੇ ਅੰਦਰ ਖਿਆਲ ਆਉਂਦੇ ਆ। ਸੁਣੋ ਸਾਧ ਸੰਗਤ, 26 ਜਨਵਰੀ 1992, ਭਾਈ ਸੁਖਵਿੰਦਰ ਸਿੰਘ ਪੱਪੂ ਗੋਰਾ, ਭਾਈ ਦਲਜੀਤ ਸਿੰਘ ਤੇ ਭਾਈ ਪ੍ਰੇਮ ਸਿੰਘ, ਤਿੰਨ ਖਾੜਕੂ ਕਰਨਾਮੇ ਪਿੰਡ ਦੀ ਵੱਟੇ ਵੱਟ ਇਉਂ ਜਾਂਦੇ ਆ।
26 ਜਨਵਰੀ 1992 ਸੀ।
26 ਜਨਵਰੀ 1992 ਸੀ।
26 ਜਨਵਰੀ 1992 ਸੀ।
26 ਜਨਵਰੀ 1992 ਸੀ।
ਗੋਰੇ ਕਰਨਾ, ਗੋਰੇ ਕਰਨਾ ਇੱਕ ਕੰਮ ਮਹਾਨ ਭਾਈ। ਕੇਵਲ ਸਿੰਘ ਨੂੰ ਕਿਧਰੇ ਤੋਰ ਦਿੱਤਾ, ਤੋਰ ਦਿੱਤਾ, ਤੋਰ ਦਿੱਤਾ।
ਕੇਵਲ ਸਿੰਘ ਨੂੰ ਕਿਧਰੇ ਤੋਰ ਦਿੱਤਾ, ਤੋਰ ਦਿੱਤਾ, ਤੋਰ ਦਿੱਤਾ।
ਕੇਵਲ ਸਿੰਘ ਨੂੰ ਕਿਧਰੇ ਤੋਰ ਦਿੱਤਾ।
ਕੇਵਲ ਸਿੰਘ ਨੂੰ ਕਿਧਰੇ ਤੋਰ ਦਿੱਤਾ।
ਨਾਲ ਤੋਰ ਤੇ, ਨਾਲ ਤੋਰ ਤੇ ਵੀਰ ਬਲਵਾਨ ਭਾਈ। ਪ੍ਰੇਮ ਸਿੰਘ ਦਲਜੀਤ ਨੂੰ ਨਾਲ ਲੈ ਕੇ,
ਪ੍ਰੇਮ ਸਿੰਘ ਦਲਜੀਤ ਨੂੰ ਨਾਲ ਲੈ ਕੇ,
ਪ੍ਰੇਮ ਸਿੰਘ ਦਲਜੀਤ ਨੂੰ ਨਾਲ ਲੈ ਕੇ,
ਪ੍ਰੇਮ ਸਿੰਘ ਦਲਜੀਤ ਨੂੰ ਨਾਲ ਲੈ ਕੇ
ਪਿੰਡ ਪਹੁੰਚਿਆ, ਪਿੰਡ ਪਹੁੰਚਿਆ ਮਾਤਾ ਕੋਲ ਆਣ ਭਾਈ।
ਇੱਥੋਂ ਤੁਰ ਪਏ ਖੇਤਾਂ ਦੀ ਪਏ ਵੱਟੇ,
ਇੱਥੋਂ ਤੁਰ ਪਏ ਖੇਤਾਂ ਦੀ ਪੈ ਵੱਟੇ,
ਇੱਥੋਂ ਤੁਰ ਪਏ ਖੇਤਾਂ ਦੀ ਪਏ ਵੱਟੇ,
ਇੱਥੋਂ ਤੁਰ ਪਏ ਖੇਤਾਂ ਦੀ ਪੈ ਵੱਟੇ।
ਕਰਨਾਮੇ ਅੱਪੜੇ, ਕਰਨਾਮੇ ਛਕਣ
ਕਰਨਾਮੇ ਆਪਣੇ ਛਕਣ ਸ਼ਕਾਨ ਭਾਈ।
GPM ਤੇ ਪਿਸਟਲ ਸੀ ਕੋਲ ਉਦੋਂ, ਕੋਲ ਉਦੋਂ, ਕੋਲ ਉਦੋਂ।
GPM ਤੇ ਪਿਸਟਲ ਸੀ ਕੋਲ ਉਦੋਂ, ਕੋਲ ਉਦੋਂ, ਕੋਲ ਉਦੋਂ।
GPM ਤੇ ਪਿਸਟਲ ਸੀ ਕੋਲ ਉਦੋਂ,
GPM ਤੇ ਪਿਸਟਲ ਸੀ ਕੋਲ ਉਦੋਂ।
ਖਾ ਕੇ ਬਰੂਦ ਜੋ ਅੱਗ
ਬਰਸਾਨ ਭਾਈ।
ਹੋਣਾ ਸ਼ਹੀਦ ਨਾ ਜਿਉਂਦਿਆਂ ਹੱਥ ਆਉਣਾ, ਹੋ ਹੋਣਾ ਸ਼ਹੀਦ ਨਾ ਜਿਉਂਦਿਆਂ ਹੱਥ ਆਉਣਾ। ਕੀਤੀ ਜੋਦੜੀ ਚਰਨੀ ਭਗਵਾਨ ਪਾਈ, ਹੋਣਾ ਸ਼ਹੀਦ ਨਾ ਜਿਉਂਦਿਆਂ ਹੱਥ ਆਉਣਾ,
ਹੋਣਾ ਸ਼ਹੀਦ ਨਾ ਜਿਉਂਦਿਆਂ ਹੱਥ ਆਉਣਾ,
ਹੋਣਾ ਸ਼ਹੀਦ ਨਾ ਜਿਉਂਦਿਆਂ ਹੱਥ ਆਉਣਾ।
ਹੋਣਾ ਸ਼ਹੀਦ ਨਾ ਜਿਉਂਦਿਆਂ ਹੱਥ ਆਉਣਾ।
ਕੀਤੀ ਜੋਦੜੀ,
ਕੀਤੀ ਜੋਦੜੀ ਚਰਨੀਂ ਭਗਵਾਨ ਪਾਈ।
ਕੀਤੀ ਜੋਦੜੀ
ਚਰਨੀਂ ਭਗਵਾਨ ਪਾਈ। ਹੋ।
ਇੱਕ ਵਾਰ ਸਾਰੀ ਸੰਗਤ ਸੀਸ ਝੁਕਾ ਕੇ ਆਖੋ, ਨਾਨਕ ਨਾਮ ਚੜ੍ਹਦੀ ਕਲਾ, ਤੇਰੇ ਭਾਣੇ ਸਰਬੱਤ ਦਾ ਭਲਾ। ਤਿੰਨ ਖਾੜਕੂ ਤੁਰਦੇ ਤੁਰਦੇ, ਮੇਰਾ ਵੀਰ ਇੱਥੋਂ ਨਾ ਛੇੜੀਂ ਹੁਣ, ਜੋ ਮਰਜ਼ੀ ਆ ਯਾਰ, ਗਰਮੀ ਐ ਨਹੀਂ, ਤੂੰ ਸਾਡੀ ਜਾਨ ਲੈਣ ਡਿਆ, ਜੋ ਮਰਜ਼ੀ ਹੋ ਜੇ ਤੂੰ ਚੱਲਣ ਦੇ, ਆਵਾਜ਼ ਵਧਾ ਕੇ ਰੱਖ, ਤੂੰ ਮਰਜ਼ੀ ਨਾ ਕਰ ਆਪਣੀ, ਸਾਡਾ ਜ਼ੋਰ ਨਾ ਲਵਾ ਤੂੰ ਇੰਨਾ। ਆਵਾਜ਼ ਖੋਲ ਵੀਰ, ਤੂੰ ਇੱਕ ਬੰਦੇ ਕਰਕੇ ਸਾਰਾ ਨਾ ਦੀਵਾਨ ਬੰਦ ਕਰ। ਇੱਕ ਵਾਰ ਸਾਰੀ ਸੰਗਤ ਹੱਥ ਜੋੜ ਕੇ ਆਖੋ, ਨਾਨਕ ਨਾਮ ਚੜ੍ਹਦੀ ਕਲਾ, ਤੇਰੇ ਭਾਣੇ ਸਰਬੱਤ ਦਾ ਭਲਾ। ਆਵਾਜ਼ ਖੋਲ, ਕੁਝ ਨਹੀਂ ਹੁੰਦਾ, ਕੁਝ ਨਹੀਂ ਹੁੰਦਾ, ਪੈਸੇ ਦੇਣੇ ਤੈਨੂੰ ਉਹਨਾਂ ਨੇ। ਤਿੰਨ ਖਾੜਕੂ ਆਪਣੇ ਵੱਟੇ ਵੱਟ ਤੁਰਦੇ ਹੋਏ ਪਿੰਡ ਢਡਿਆਲੇ ਤੋਂ ਕਰਨਾਮੇ ਅੱਪੜੇ। ਪਿੰਡ ਕਰਨਾਮੇ ਦੇ ਵਿੱਚ ਅੱਗੇ ਵੀ ਇਹ ਖਾੜਕੂ ਤਿੰਨੇ ਆਉਂਦੇ ਜਾਂਦੇ ਹੁੰਦੇ ਸੀ। ਜਦੋਂ ਤਿੰਨੇ ਖਾੜਕੂ ਵੱਟੇ ਵੱਟ ਤੁਰੇ ਜਾਣ ਤੇ ਭਾਈ ਦਲਜੀਤ ਸਿੰਘ ਨੇ ਆਵਾਜ਼ ਮਾਰ ਕੇ ਆਖਿਆ, ਜਥੇਦਾਰਾ, ਜਿਹੜੀ ਗੱਲ ਤੈਨੂੰ ਕਮਾਦ 'ਚ ਬੈਠਿਆਂ ਬੈਠਿਆਂ ਹੀ ਆਖੀ ਸੀ ਨਾ ਵੀ ਸਾਡੇ ਮਗਰ CID ਲੱਗੀ ਆ, ਸਾਡੇ ਮਗਰ ਟਾਊਟ ਬੰਦੇ ਲੱਗੇ ਆ, ਸਾਡੇ ਮਗਰ ਪੁਲਿਸ ਦੇ ਬੰਦੇ ਲੱਗੇ ਆ। ਤੇ ਅਗਲੀ ਗੱਲ ਕਰਕੇ ਭਾਈ ਪੱਪੂ ਗੋਰਾ ਕਹਿਣ ਲੱਗਾ, ਕੋਈ ਗੱਲ ਨਹੀਂ, ਸਮਾਂ ਆ ਲੈਣ ਦਿਓ, ਚੰਗੀ ਤਰ੍ਹਾਂ ਸਿਧਾਈ ਕਰਾਂਗੇ। ਇੰਨੇ ਚਿਰ ਨੂੰ ਤਿੰਨੇ ਖਾੜਕੂ ਪਿੰਡ ਕਰਨਾਮੇ ਜਾ ਵੜੇ। ਇਹ ਖਾੜਕੂਆਂ ਦੀ ਪੱਕੀ ਠਾਹਰ ਸੀ, ਅੱਗੇ ਵੀ ਆਉਂਦੇ ਹੁੰਦੇ ਸੀ, ਜਲ ਪਾਣੀ ਛਕਦੇ ਹੁੰਦੇ ਸੀ। ਤਿੰਨਾਂ ਖਾੜਕੂਆਂ ਨੇ ਜਾ ਕੇ ਇੱਕ ਘਰ ਦਾ ਦਰਵਾਜ਼ਾ ਖੜਕਾਇਆ। ਇੱਕ ਬਜ਼ੁਰਗ ਮਾਈ ਨੇ ਦਰਵਾਜ਼ਾ ਖੋਲ੍ਹਿਆ। ਤਿੰਨਾਂ ਖਾੜਕੂਆਂ ਨੇ ਮੱਥਾ ਟੇਕਿਆ, ਅੰਦਰ ਲੰਘ ਗਏ। ਮਾਈ ਨੇ ਦਰਵਾਜ਼ਾ ਘੁੱਟ ਕੇ ਬੰਦ ਕਰ ਦਿੱਤਾ। ਹੁਣ ਇਸ ਘਰ ਦਾ ਇੱਕ ਵਾਰੀ ਨਕਸ਼ਾ ਸਮਝ ਲਿਓ, ਤੁਹਾਨੂੰ ਪ੍ਰਸੰਗ ਸਮਝਣ 'ਚ ਥੋੜ੍ਹੀ ਸੌਖ ਰਹੂਗੀ। ਮੰਨ ਲਓ ਆਹ ਜਿਹੜਾ ਦੀਵਾਨ ਹਾਲ ਆ, ਇਹ ਸਾਰਾ ਇੱਕ ਘਰ ਆ। ਇਸ ਘਰ ਦੇ ਬਿਲਕੁਲ ਸੈਂਟਰ ਦੇ ਵਿੱਚ ਇੱਕ ਕੰਧ ਵੱਜੀ ਆ। ਇੱਧਰਲੇ ਬੰਨੇ ਮਾਈ ਦੀ ਵੱਡੀ ਨੂੰਹ ਰਹਿੰਦੀ ਆ ਤੇ ਘਰ ਦੇ ਐਸ ਬੰਨੇ ਮਾਤਾ ਰਹਿੰਦੀ ਆ ਆਪਣੀ ਛੋਟੀ ਨੂੰਹ ਦੇ ਨਾਲ। ਤੇ ਜਿਹੜਾ ਘਰ ਦਾ ਐਂਟਰੀ ਗੇਟ, ਇੱਕੋ ਵੱਡਾ ਦਰਵਾਜ਼ਾ ਵਾ, ਉਹ ਵੱਡੀ ਨੂੰਹ ਦੇ ਬਾਹਰ-ਬਾਹਰ ਛੋਟੀ ਨੂੰਹ ਦੇ ਘਰ 'ਚ ਲੱਗਾ ਵਾ।
ਤੇ ਵੱਡੀ ਨੂੰਹ ਦੇ ਘਰ ਜਾਣ ਵਾਸਤੇ ਵਿੱਚੋਂ ਕੰਧ ਪਾੜ ਕੇ ਇੱਕ ਛੋਟਾ ਜਿਹਾ ਫੱਟੀਆਂ ਵਾਲਾ ਗੇਟ ਲਾਇਆ ਗਿਆ ਵਾ, ਉਹਦੇ ਵਿੱਚੋਂ ਲੰਘ ਕੇ ਵੱਡੀ ਨੂੰਹ ਆਪਣੇ ਘਰ ਜਾਂਦੀ ਆ। ਘਰ ਇੱਕ ਆ, ਵਿੱਚ ਕੰਧ ਵੱਜੀ ਆ ਤੇ ਬਾਹਰਲਾ ਦਰਵਾਜ਼ਾ ਇਸ ਘਰ ਦਾ ਇੱਕੋ ਹੀ ਆ। ਜਦੋਂ ਖਾੜਕੂ ਅੰਦਰ ਲੰਘ ਆਏ, ਮਾਈ ਨੇ ਬੜੇ ਪਿਆਰ ਨਾਲ ਬਿਠਾਇਆ। ਇੰਨੇ ਚਿਰ ਨੂੰ ਮਾੜਾ ਜਿਹਾ ਦਿਨ ਚੜ੍ਹਨ ਵਾਲਾ ਸੀ ਅਜੇ, ਤੇ ਭਾਈ ਪੱਪੂ ਗੋਰੇ ਨੇ ਮਾਤਾ ਨੂੰ ਆਖਿਆ, ਮਾਤਾ, ਅੱਗੇ ਤੇ ਘਰ 'ਚ ਬੜੀ ਰੌਣਕ ਹੁੰਦੀ ਸੀ, ਅੱਜ ਬੰਦਾ ਹੀ ਕੋਈ ਨਹੀਂ ਕੁਸਕਦਾ। ਕਿੱਧਰ ਗਏ ਸਾਰੇ ਜਾਣੇ? ਕਿੱਧਰ ਗਏ ਆ ਬਾਕੀ ਦੇ ਜੀ? ਕਿੱਧਰ ਗਿਆ ਬਾਕੀ ਦਾ ਟੱਬਰ? ਤੇ ਮਾਤਾ ਆਵਾਜ਼ ਮਾਰ ਕੇ ਕਹਿੰਦੀ, ਪੁੱਤ, ਸਾਡੀ ਰਿਸ਼ਤੇਦਾਰੀ 'ਚ ਆ ਵਿਆਹ, ਮੈਂ ਇਕੱਲੀ ਘਰ ਆ, ਆਓ ਮੇਰਾ ਨਿੱਕਾ ਜਿਹਾ ਦੋਹਤਾ ਸੁੱਤਾ ਤੇ ਜਾਂ ਦੂਜੇ ਘਰ ਦੇ ਵਿੱਚ ਮੇਰੀ ਵੱਡੀ ਨੂੰਹ ਆ, ਅਸੀਂ ਤਿੰਨ ਹੀ ਜਾਣੇ ਆ, ਬਾਕੀ ਸਾਰੇ ਵਿਆਹ ਦੇ ਵਿੱਚ ਗਏ ਆ। ਪੁੱਤ, ਛਕੋਗੇ ਕੀ? ਕੁਝ ਬਣਾਵਾਂ ਤੁਹਾਡੇ ਲਈ? ਤੇ ਭਾਈ ਪੱਪੂ ਗੋਰਾ ਮਾਂ ਨੂੰ ਹੱਥ ਜੋੜ ਕੇ ਕਹਿੰਦਾ, ਮਾਂ, ਭੁੱਖ ਤੇ ਲੱਗੀ ਅੰਤਾਂ ਦੀ, ਪਰ ਅਜੇ ਦਿਨ ਨਹੀਂ ਚੜ੍ਹਿਆ, ਤੂੰ ਚੁੱਲ੍ਹੇ 'ਚ ਅੱਗ ਬਾਲਣੀ ਆ, ਇੰਨੇ ਚਿਰ ਨੂੰ ਪਿੰਡ ਵਾਲਿਆਂ ਨੂੰ ਪਤਾ ਲੱਗ ਜਾਣਾ ਵੀ ਇਹਨਾਂ ਦੇ ਘਰ ਇੰਨੀ ਸਵਖਤੇ ਕੌਣ ਆ ਸਕਦਾ। ਮਾਤਾ, ਥੋੜ੍ਹਾ ਜਿਹਾ ਦਿਨ ਚੜ੍ਹ ਲੈਣ ਦੇ, ਜੋ ਮਰਜ਼ੀ ਛਕਾ ਦੀਂ। ਮਾਈ ਕਹਿੰਦੀ, ਕੋਈ ਨਹੀਂ ਪੁੱਤ, ਥੋੜ੍ਹਾ ਜਿਹਾ ਦਿਨ ਚੜ੍ਹ ਲੈਣ ਦੋ, ਮੈਂ ਆਲੂ ਵਾਲੇ ਪਰੌਂਠੇ ਤੁਹਾਡੇ ਲਈ ਬਣਾ ਦੇਨੀ ਆ। ਮਾਈ ਆਪਣੇ ਕੰਮੇ ਲੱਗ ਗਈ। ਇਧਰੋਂ ਭਾਈ ਦਲਜੀਤ ਸਿੰਘ ਤੇ ਪ੍ਰੇਮ ਸਿੰਘ ਭਾਈ ਪੱਪੂ ਗੋਰੇ ਨੂੰ ਕਹਿੰਦੇ, ਜਥੇਦਾਰਾ, ਤੂੰ ਕਰ ਲਾ ਆਰਾਮ। ਹੁਣ ਜਨਵਰੀ ਦੇ ਮਹੀਨੇ 'ਚ ਜਿਹੜਾ ਬੰਦਿਆਂ ਨੇ 6 ਦਿਨ ਕਮਾਦ 'ਚ ਬਹਿ ਕੇ ਕੱਟੇ ਹੋਣਗੇ, ਇਹ ਤੇ ਤੁਸੀਂ ਹਿਸਾਬ ਹੀ ਲਾ ਸਕਦੇ ਜੇ ਉਹਨਾਂ ਦੇ ਸਰੀਰ ਦੀ ਹਾਲਤ ਕੀ ਹੋਊਗੀ, ਕਿੰਨਾ ਉਨੀਂਦਰਾ ਹੋਊਗਾ, ਕਿੰਨਾ ਥਕੇਵਾਂ ਹੋਊਗਾ। ਉਹ ਕਹਿੰਦੇ, ਜਥੇਦਾਰਾ, ਤੂੰ ਕਰ ਲਾ ਆਰਾਮ। ਭਾਈ ਦਲਜੀਤ ਸਿੰਘ ਕਹਿੰਦਾ, ਮੈਂ ਸ਼ਸਤਰਾਂ ਦੀ ਸਫਾਈ ਕਰ ਲੈਨਾ। ਤੇ ਭਾਈ ਪ੍ਰੇਮ ਸਿੰਘ ਕਹਿੰਦਾ, ਜੀ ਮੈਂ ਨਲਕੇ ਤੋਂ ਇਸ਼ਨਾਨ ਕਰਕੇ ਬਾਣੀ ਪੜ੍ਹ ਲੈਨਾ, ਮੁੜ ਕੇ ਵਾਰੀ-ਵਾਰੀ ਤੁਸੀਂ ਆਰਾਮ ਕਰਕੇ ਨਾਲੇ ਇਸ਼ਨਾਨ ਕਰ ਲਿਓ, ਏਦਾਂ ਕਰਕੇ ਆਪਾਂ ਪ੍ਰਸ਼ਾਦਾ ਪਾਣੀ ਛਕ ਕੇ ਤੇ ਚੁੱਪ ਕਰਕੇ ਘਰੋਂ ਨਿਕਲ ਜਾਵਾਂਗੇ। ਹੁਣ ਘਰ ਦੇ ਵਿੱਚ ਪ੍ਰਸ਼ਾਦੇ ਪੱਕਣੇ ਸ਼ੁਰੂ ਹੋਣ ਲੱਗੇ, ਤਿਆਰੀ ਹੋਣ ਲੱਗੀ। ਤਿੰਨ ਖਾੜਕੂ ਆਪੋ ਆਪਣੀ ਕੰਮੇ ਲੱਗਣ ਲੱਗੇ। ਤੇ ਜਿਹੜੀ ਗੱਲ ਖਾੜਕੂਆਂ ਨੇ ਵੱਟੇ ਵੱਟ ਆਉਂਦਿਆਂ ਭਾਈ ਪੱਪੂ ਗੋਰੇ ਨੂੰ ਆਖੀ ਸੀ, ਅਸਲ ਉਹ ਗੱਲ ਸੱਚ ਹੋਣ ਲੱਗੀ ਆ। CID ਦਾ ਬੰਦਾ ਪਿੰਡ ਢਡਿਆਲੇ ਤੋਂ ਇਹਨਾਂ ਦੇ ਮਗਰ ਮਗਰ ਤੁਰਿਆ ਆਉਂਦਾ ਸੀ। ਉਹ ਵੱਟੇ ਵੱਟ ਪਿੱਛੇ ਪਿੱਛੇ ਹੀ ਆ ਗਿਆ ਤੇ ਤੁਰਦਾ ਤੁਰਦਾ CID ਦਾ ਬੰਦਾ ਪਿੰਡ ਕਰਨਾਮੇ ਆ ਗਿਆ। ਇੱਕ ਚੀਜ਼ ਹੋਰ ਬਿਨੈ ਕਰਾਂ ਤੁਹਾਡੇ ਚਰਨਾਂ 'ਚ।
ਜਦੋਂ ਪ੍ਰਸ਼ਾਸਨ ਨੂੰ ਪਤਾ ਲੱਗਾ ਵੀ ਖਾੜਕੂਆਂ ਨੂੰ ਖਤਮ ਨਹੀਂ ਕੀਤਾ ਜਾ ਸਕਦਾ, ਸੰਘਰਸ਼ ਓਨਾ ਚਿਰ ਨਹੀਂ ਖਤਮ ਹੁੰਦਾ ਜਿੰਨਾ ਚਿਰ ਲੋਕਾਂ ਦਾ ਸਾਥ ਹੋਵੇ। ਜਦੋਂ ਲੋਕਾਂ ਦਾ ਸਾਥ ਨਾ ਹੋਵੇ, ਫਿਰ ਸੰਘਰਸ਼ ਖਤਮ ਹੋ ਜਾਂਦਾ ਹੈ। ਤੇ ਲੋਕਾਂ ਦਾ ਸਾਥ ਤੋੜਨ ਵਾਸਤੇ ਪ੍ਰਸ਼ਾਸਨ ਨੇ ਖਾੜਕੂਆਂ ਵਰਗੇ ਬੰਦੇ ਤੁਹਾਡੇ ਘਰਾਂ 'ਚ ਫਿੱਟ ਕੀਤੇ, ਜਿਨ੍ਹਾਂ ਨੇ ਨੀਲੇ, ਕਾਲੇ, ਪੀਲੇ ਪਰਨੇ ਬੰਨ੍ਹੇ, ਚਿੱਟੇ ਕੁੜਤੇ ਪਜਾਮੇ ਪਾਏ, ਹੱਥਾਂ 'ਚ ਰਫਲਾਂ ਲਈਆਂ। ਅਸਲ 'ਚ ਉਹ ਖਾੜਕੂ ਨਹੀਂ ਸੀ। ਉਹਨਾਂ ਨੂੰ ਅਸੀਂ ਆਮ ਭਾਸ਼ਾ ਅੰਦਰ ਬਲੈਕ ਕੈਟਸ ਕਹਿੰਦੇ ਆ, ਕਾਲੀਆਂ ਬਿੱਲੀਆਂ। ਉਹਨਾਂ ਨੂੰ ਅਸੀਂ ਟਾਊਟ ਕਹਿੰਦੇ ਆ। ਉਹ ਬੰਦੇ ਤੁਹਾਡੇ ਘਰਾਂ 'ਚ ਆਉਂਦੇ, ਆਪਣੀ ਮਰਜ਼ੀ ਨਾਲ ਹਥਿਆਰ ਲੁਕਾ ਜਾਣੇ, ਆਪ ਹੀ ਜਾ ਕੇ ਪੁਲਿਸ ਨੂੰ ਦੱਸ ਦੇਣਾ ਕਿ ਫਲਾਣਾ ਫਲਾਣਾ ਕਮਰਾ ਜੇ, ਫਲਾਣੇ ਫਲਾਣੇ ਥਾਂ ਦੇ ਉੱਤੇ, ਤੂੜੀ ਵਾਲੇ ਕਮਰੇ 'ਚ ਉਸ ਥਾਂ ਦੇ ਉੱਤੇ ਹਥਿਆਰ ਨੱਪੇ ਆ। ਪੁਲਿਸ ਨੇ ਆਉਣਾ, ਸਾਰਾ ਟੱਬਰ ਕੁੱਟ-ਕੁੱਟ ਕੇ ਲਾਲ ਕਰ ਦੇਣਾ। ਐਦਾਂ ਕਰਕੇ ਲੋਕਾਂ ਦੇ ਕੋਲੋਂ ਬਦਲੇ ਲਏ ਗਏ। ਤੇ ਉਦੋਂ ਵੀ ਕੁਝ ਲੋਕਾਂ ਨੇ ਜਾਇਦਾਦਾਂ ਜ਼ਰੂਰ ਬਣਾਈਆਂ, ਜਿਨ੍ਹਾਂ ਘਰਾਂ 'ਚ ਖਾੜਕੂ ਆ ਕੇ ਖਾਂਦੇ ਪੀਂਦੇ ਸੀ। ਜਦੋਂ ਮਨ ਬੇਈਮਾਨ ਹੋਏ, ਉਹਨਾਂ ਲੋਕਾਂ ਨੇ ਖਾੜਕੂਆਂ ਨੂੰ ਜਾਂ ਫੜਾ ਦਿੱਤਾ ਜਾਂ ਕੁਝ ਖਵਾ ਦਿੱਤਾ, ਤੇ ਜਿਹੜਾ ਪੈਸਾ ਧੇਲਾ ਉਹਨਾਂ ਦੇ ਘਰ ਰਹਿ ਗਿਆ, ਉਹ ਪੈਸਾ ਧੇਲਾ ਹੁਣ ਜਾ ਕੇ ਕਈਆਂ ਲੋਕਾਂ ਨੇ ਕੱਢਿਆ। ਉਹ ਸਰਦਾਰ ਬਣੇ ਫਿਰਦੇ ਆ ਪਿੰਡਾਂ ਦੇ ਵਿੱਚ, ਉਹ ਚੌਧਰੀ ਬਣੇ ਫਿਰਦੇ ਆ। ਉਹਨਾਂ ਕਿਹੜੀ ਕਮਾਈ ਕੀਤੀ ਆ? ਇੱਕ ਥੋੜ੍ਹਾ, ਇਹ ਪਿੰਡੋ ਪਿੰਡੀ ਕਈ ਹੈਗੇ ਇਦਾਂ ਦੇ, ਜਿਨ੍ਹਾਂ ਨੇ ਬਗਾਨੀਆਂ ਮਾਵਾਂ ਦੇ ਪੁੱਤਾਂ ਦੇ ਲਾਸ਼ਾਂ ਉੱਤੋਂ ਕਮਾਈ ਕੀਤੀ, ਉਹਨਾਂ ਦਾ ਪੈਸਾ ਧੇਲਾ ਕੋਲ ਰੱਖਿਆ, ਕੁਝ ਸਿਸਟਮ ਕੋਲੋਂ ਲੈ ਲਏ, ਆਪ ਸਰਦਾਰ ਬਣ ਗਏ ਤੇ ਸਿਸਟਮ ਦਾ ਲੱਕ ਤੋੜਨ ਵਿੱਚ ਪੂਰੇ ਦਾ ਪੂਰਾ ਯੋਗਦਾਨ ਪਾਇਆ। ਹੁਣ ਖਾੜਕੂ ਬੈਠੇ ਆ ਮਾਈ ਦੇ ਘਰ, ਤੇ ਸੀਆਈਡੀ ਵਾਲਾ ਬੰਦਾ ਜਿਉਂ ਤੁਰਿਆ, ਜਿਉਂ ਤੁਰਿਆ, ਤੁਰਦਾ ਤੁਰਦਾ ਪਿੰਡ ਕਰਨਾਮੇ ਆ ਗਿਆ। ਉਹਨੇ ਸਾਰੇ ਘਰ ਦਾ ਘੇਰਾ ਘੱਤਿਆ ਤੇ ਉਹਨੂੰ ਯਕੀਨ ਹੋ ਗਿਆ ਵੀ ਬੰਦੇ ਐਸ ਘਰ ਦੇ ਵਿੱਚ ਆ। ਉਹਨੇ ਇਹ ਵੀ ਖਬਰ ਕੱਢ ਲਈ ਕਿ ਇਸ ਘਰ ਦੇ ਵਿੱਚ ਸਾਰੇ ਟੱਬਰ ਨੇ ਵਿਆਹ ਚਲੇ ਗਏ ਆ ਤੇ ਘਰ ਦੇ ਵਿੱਚ ਬੰਦੇ ਸਿਰਫ ਇੱਕ ਦੋ ਆ। ਸੀਆਈਡੀ ਵਾਲੇ ਨੇ ਮਾਰੀ ਸਕੂਟਰ ਨੂੰ ਕਿੱਕ ਤੇ ਉਹ ਸਿੱਧਾ ਪਹੁੰਚਿਆ ਬਟਾਲੇ। ਅਜੇ ਦਿਨ ਨਹੀਂ ਸੀ ਚੜ੍ਹਿਆ। ਉਹਨੇ ਬਟਾਲੇ ਆ ਕੇ ਆਰਪੀ ਸਿੰਘ ਤੇਜੇ ਦੇ ਘਰ ਦੀ ਡੋਰ ਬੈਲ ਵਜਾਈ। ਜਦੋਂ ਆਰਪੀ ਸਿੰਘ ਤੇਜੇ ਐਸਐਸਪੀ ਦੇ ਘਰ ਦੀ ਡੋਰ ਬੈਲ ਵੱਜੀ, ਅੱਗੋਂ ਸੰਤਰੀ ਨਿਕਲਿਆ। ਸੰਤਰੀ ਕਹਿੰਦਾ, ਦੱਸ ਕੰਮ ਕੀ ਆ? ਸੀਆਈਡੀ ਵਾਲਾ ਕਹਿੰਦਾ, ਜਨਾਬ, ਜੇ ਵੱਡੇ ਅਫਸਰਾਂ ਨੂੰ ਬਾਹਰ ਘੱਲੋ ਤੇ ਗੱਲ ਬੜੀ ਵਧੀਆ ਹੋਊਗੀ, ਗੱਲ ਉਹਨਾਂ ਨਾਲ ਕਰਨ ਵਾਲੀ ਆ। ਆਰਪੀ ਸਿੰਘ ਤੇਜਾ ਬਾਹਰ ਆ ਕੇ ਖਲੋਤਾ। ਉਹਨੇ ਆਪਣਾ ਸੀਆਈਡੀ ਦਾ ਬੰਦਾ ਵੇਖਿਆ ਤੇ ਆਰਪੀ ਸਿੰਘ ਤੇਜੇ ਦੀਆਂ ਵੜਾਸ਼ਾਂ ਖਿਲ ਗਈਆਂ। ਕਹਿੰਦਾ, ਕਿਵੇਂ, ਕਿੱਧਰ ਆਉਣਾ ਹੋਇਆ? ਤੇ ਸੀਆਈਡੀ ਵਾਲਾ ਬੰਦਾ ਕਹਿੰਦਾ, ਜਨਾਬ, ਪੱਪੂ ਗੋਰਾ ਲੱਭਦੇ ਜੇ ਨਾ? ਕਹਿੰਦਾ, ਹਾਂ ਲੱਭਦੇ ਆਂ। ਕਹਿੰਦਾ, ਮਾਰਨਾ ਉਹਨੂੰ? ਕਹਿੰਦਾ, ਮਾਰਨਾ ਕੀ, ਜਿੱਥੇ ਲੱਭ ਗਿਆ ਜਿਪਸੀ ਦੇ ਮਗਰ ਪਾ ਕੇ ਧੂਹ ਕੇ ਮੈਂ ਬਟਾਲੇ ਲੈ ਕੇ ਆਉਣਾ, ਮੇਰਾ ਵਾਅਦਾ ਵਾ।
ਤੇ ਸੀਆਈਡੀ ਵਾਲਾ ਕਹਿੰਦਾ, ਜਨਾਬ ਫਿਰ ਦੇਰੀ ਨਾ ਕਰੋ। ਪਿੰਡ ਕਰਨਾਮਾ, ਪਿੰਡ ਦੇ ਬਾਹਰ-ਬਾਹਰ ਘਰ, ਤੇ ਉਸ ਘਰ ਦੇ ਅੰਦਰ ਤਿੰਨ ਖਾੜਕੂ ਭਾਈ ਪੱਪੂ ਗੋਰੇ ਦੇ ਸਮੇਤ ਬੈਠੇ ਆ। ਉਸ ਘਰ ਦੇ ਅੰਦਰ ਇੱਕ ਮਾਈ ਆ ਜਿਹੜੀ ਉਹਨਾਂ ਵਾਸਤੇ ਪ੍ਰਸ਼ਾਦਾ ਪਾਣੀ ਤਿਆਰ ਕਰਦੀ ਆ। ਉਹਨਾਂ ਨੇ ਪ੍ਰਸ਼ਾਦਾ ਪਾਣੀ ਛਕ ਕੇ ਜਨਾਬ ਇੱਥੋਂ ਨਿਕਲ ਜਾਣਾ ਵਾ ਤੇ ਮੁੜ ਕੇ ਸ਼ਾਇਦ ਤੁਹਾਡੇ ਕਾਬੂ ਨਾ ਆਉਣ। ਆਰਪੀ ਸਿੰਘ ਤੇਜਾ ਸੀਆਈਡੀ ਵਾਲੇ ਵੱਲ ਵੇਖ ਕੇ ਕਹਿੰਦਾ, ਖਬਰ ਝੂਠੀ ਨਾ ਹੋਵੇ। ਤੇ ਸੀਆਈਡੀ ਵਾਲਾ ਕਹਿੰਦਾ, ਜਨਾਬ ਜੇ ਖਬਰ ਝੂਠੀ ਹੋਵੇ, ਤੁਹਾਡੀਆਂ ਜੁੱਤੀਆਂ, ਮੇਰਾ ਸਿਰ, ਜੋ ਮਰਜ਼ੀ ਸਜ਼ਾ ਦੇ ਦਿਓ, ਪਰ ਐਤਕੀ ਇਨਫੋਰਮੇਸ਼ਨ ਪੱਕੀ ਆ ਕਿ ਭਾਈ ਪੱਪੂ ਗੋਰਾ ਪਿੰਡ ਕਰਨਾਮੇ ਦੇ ਇੱਕ ਘਰ ਵਿੱਚ ਲੁਕਿਆ ਹੋਇਆ ਏ। ਆਰਪੀ ਸਿੰਘ ਤੇਜੇ ਨੇ ਘੁਮਾਏ ਫੋਨ, ਛਿਆਂ ਥਾਣਿਆਂ ਦੀ ਪੁਲਿਸ ਇਕੱਠੀ ਹੋ ਕੇ ਬਟਾਲੇ ਤੋਂ ਪਿੰਡ ਕਰਨਾਮੇ ਭਾਈ ਸੁਖਵਿੰਦਰ ਸਿੰਘ ਪੱਪੂ ਗੋਰੇ ਨੂੰ ਫੜਨ ਵਾਸਤੇ ਚੜ੍ਹਾਈ ਇਉਂ ਕਰ।